ਲੁਧਿਆਣਾ ਦੇ ਜੀਐਨਈ ਕਾਲਜ ਦੇ ਵਿੱਚ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਦੁਆਰਾ ਆਪਣੇ ਸਾਥੀਆਂ ਨਾਲ ਮਿਲ ਕੇ ਜਦੋਂ ਛਾਪਾ ਮਾਰਿਆ ਤਾਂ ਇੱਕ ਗੱਡੀ ਦੇ ਵਿੱਚ ਅਜਿਹਾ ਸਮਾਨ ਦੇਖ ਕੇ ਉਹ ਵੀ ਹੈਰਾਨ ਰਹਿ ਗਏ। ਤਾਂ ਦੱਸ ਦਈਏ ਕਿ ਛਾਪਾ ਜਦੋਂ ਮਾਰਿਆ ਗਿਆ ਤੇ ਇਸ ਦੌਰਾਨ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਨੇ ਇੱਕ ਗੱਡੀ ਫੜੀ, ਜਿਸ ਦੇ ਵਿੱਚ ਭਾਜਪਾ ਦੇ ਝੰਡੇ, ਪੰਪਲੇਟ ਅਤੇ ਸ਼ਰਾਬ ਜਿਹੜੀ ਕਿ ਰੱਖੀ ਹੋਈ ਸੀ। ਤਾਂ ਦੱਸ ਦਈਏ ਕਿ ਕਾਲਜ ਦੇ ਅੰਦਰ ਖੜੀ ਗੱਡੀ ਨੂੰ ਜ਼ਬਤ ਕੀਤਾ ਗਿਆ। ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਹੈ। ਤਾਂ ਵਿਧਾਇਕ ਰਜਿੰਦਰਪਾਲ ਕੌਰ ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਇਲਜ਼ਾਮ ਲਗਾਇਆ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਕਿ ਇਹ ਸ਼ਰਾਬ ਵਿਰੋਧੀ ਧਿਰਾਂ ਦੇ ਵੱਲੋਂ ਵੋਟਾਂ ਤੋਂ ਐਨ ਪਹਿਲਾਂ ਦਿੱਤੀ ਜਾ ਰਹੀ ਹੈ। ਤਾਂ ਆਓ ਸੁਣਦੇ ਹਾਂ।
ਤੁਸੀਂ ਮੌਕੇ ਤੇ ਆਏ ਹੋ
ਜਿੱਥੇ ਮੈਂ ਖੜੀ ਹਾਂ ਜੀਐਨਈ ਕਾਲਜ ਆ, ਇਹ ਐਸਜੀਪੀਸੀ ਦਾ ਮੇਨ ਅਦਾਰਾ ਹੈ, ਲੇਕਿਨ ਇੱਥੇ ਬੀਜੇਪੀ ਦਾ ਕੈਂਡੀਡੇਟ ਇੱਥੇ ਸ਼ਰਾਬ ਵੰਡਣ ਆ ਰਿਹਾ।
ਜੀ।
ਦੇਖੋ, ਜਿੱਥੇ ਇਹਨਾਂ ਨੇ ਲਿਖਿਆ ਸਬਕਾ ਸਾਥ ਸਬਕਾ ਵਿਕਾਸ, ਇਹ ਦਾਰੂ ਵੰਡ ਕੇ ਵਿਕਾਸ ਕਰ ਰਹੇ ਆ ਜੀ। ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਵੀ ਇਹਨਾਂ ਦੇ ਤੋਂ ਦੂਰ ਰਹੋ।
ਮੈਮ, ਕਿੰਨੀਆਂ ਕੁ ਪੇਟੀਆਂ ਨੇ, ਤੁਸੀਂ ਮੌਕੇ ਤੇ ਗਏ ਹੋ?
ਦੇਖੋ, ਇਹ ਗੱਡੀ ਸਾਨੂੰ 6:10 ਤੇ ਐਂਟਰੀ ਹੋਈ ਹੈ। ਇਹ ਗੱਡੀ ਅਸੀਂ ਲੱਭਦੇ ਲੱਭਦੇ ਇਹਨਾਂ ਨੇ ਗੱਡੀ ਗਾਇਬ ਕਰ ਦਿੱਤੀ ਤੇ ਲੇਕਿਨ ਉਹ ਗੱਡੀ ਦੇ ਵਿੱਚ ਹੁਣ ਸਮੱਗਰੀ ਵੀ ਪਈ ਆ, ਵੋਟਰ ਲਿਸਟਾਂ ਵੀ ਪਈਆਂ, ਕਿਉਂਕਿ ਵੋਟਾਂ ਟਿੱਕ ਕਰ ਕਰਕੇ ਇਹ ਦਾਰੂ ਵੰਡ ਰਹੇ ਆ। ਤੇ ਉਹ ਇੱਕ ਪੇਟੀ ਫੜੀ ਗਈ, ਇੱਕ ਪੇਟੀ ਫੜੀ ਗਈ।
ਮੈਮ, ਮੌਕੇ ਤੇ ਕੋਈ ਮੁਲਾਜ਼ਮ ਪਹੁੰਚੇ ਨੇ ਪੁਲਿਸ ਦੇ ਇੱਥੋਂ ਜਿਹੜਾ ਥਾਣਾ ਪੈਂਦਾ?
ਜਿਹੜਾ ਇਹ ਮੇਨ ਕੈਂਡੀਡੇਟ ਆ, ਜਿਹੜਾ ਇਲੈਕਸ਼ਨ ਲੜ ਰਿਹਾ ਬੀਜੇਪੀ ਦਾ, ਉਹਦੀ ਗੱਡੀ ਆ, ਉਹਦੇ ਵਿੱਚ ਦਾਰੂ ਫੜੀ ਗਈ ਆ।
ਮੈਮ, ਕੀ ਲੱਗਦਾ ਹੈ?
ਮੈਮ, ਕਿਹਨਾਂ ਨੇ ਰਿਕਵਰ ਕੀਤੀ ਦਾਰੂ ਹੁਣ, ਪੁਲਿਸ ਨੇ ਕੀਤੀ ਜਾਂ ਤੁਸੀਂ?
ਪੁਲਿਸ, ਸਾਡੇ ਪਹਿਲਾਂ ਬੰਦਿਆਂ ਨੇ ਗੱਡੀ ਇਹਨੂੰ ਰੋਕ ਕੇ ਰੱਖੀ ਤੇ ਫਿਰ ਮੌਕੇ ਤੇ ਪੁਲਿਸ ਬੁਲਾਈ ਅਸੀਂ, ਉਹਦੇ ਤੇ ਬਣਦੀ ਕਾਰਵਾਈ ਹੋਏਗੀ।
ਮੈਮ, ਬੀਜੇਪੀ ਦਾ ਕੌਣ ਲੀਡਰ ਹੈ, ਪਤਾ ਲੱਗਿਆ?
ਬੀਜੇਪੀ ਦਾ ਲੋਹਾਰਾ ਕੀ ਸਤਨਾਮ ਸਿੰਘ ਲੋਹਾਰਾ, ਗੁਰਨਾਮ ਸਿੰਘ ਲੋਹਾਰਾ।
ਗੁਰਨਾਮ ਸਿੰਘ। ਕੋਈ ਬੰਦਾ ਵੀ ਫੜਿਆ ਗਿਆ ਕਿ ਇਕੱਲੀ ਦਾਰੂ ਹੀ ਫੜੀ ਗਈ?
ਨਹੀਂ, ਬੰਦੇ ਜਦੋਂ ਉਹਨਾਂ ਨੇ ਮੇਰੀ ਗੱਡੀ ਦੇਖ ਲਈ ਨਾ ਤਾਂ ਭੱਜ ਕੇ ਛੱਡ ਗਏ।
ਜੀ।
ਮੈਮ, ਕੀ ਲੱਗਦਾ ਹੈ, ਇਹ ਜਿਵੇਂ ਤੁਸੀਂ ਐਸਜੀਪੀਸੀ ਦਾ ਜ਼ਿਕਰ ਕੀਤਾ ਹੈ, ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਹੈ, ਇੱਥੇ ਸ਼ਰਾਬ ਅਲਾਉ ਨਹੀਂ ਹੈਗੀ।
ਇਹ ਤਾਂ ਇਹਨਾਂ ਦੇ ਆਹ ਜਵਾਬ ਦੇਣਗੇ ਜੀ, ਆਪਾਂ ਇਹਨਾਂ ਦਾ ਰਜਿਸਟਰ ਚੈੱਕ ਕਰਾਂਗੇ ਕਿ ਸਾਡੇ ਮੀਡੀਆ ਜਿਹੜੇ ਮੀਡੀਆ ਕਰਮਚਾਰੀ ਜਾਂ ਸਾਡੇ ਇਹ ਮੁੰਡਿਆਂ ਨੂੰ ਅੰਦਰ ਨਹੀਂ ਆਣ ਦੇ ਰਹੇ ਉਹਨਾਂ ਦੀਆਂ ਗੱਡੀਆਂ, ਤੇ ਇਹਨਾਂ ਦੀ ਗੱਡੀਆਂ ਦੇ ਵਿੱਚ ਦਾਰੂ ਭਰ ਕੇ ਇਹਨਾਂ ਨੂੰ ਇਹਨਾਂ ਨੇ ਕਿਵੇਂ ਅਲਾਉ ਕੀਤਾ?
ਹੁਣ ਤੁਸੀਂ ਜਾਂਚ ਕਰੋਗੇ ਇਹਨਾਂ ਦੇ ਰਜਿਸਟਰ ਦੀ? ਜੀ।
ਆਪਾਂ ਇਹਨਾਂ ਦਾ ਰਜਿਸਟਰ ਚੈੱਕ ਕਰਾਂਗੇ, ਉਹਦੇ ਵਿੱਚ ਐਂਟਰੀ ਹੋਈ ਆ, ਜੇ ਐਂਟਰੀ ਹੋਈ ਆ ਤੇ ਕਿਵੇਂ ਆਈ ਆ।
ਕਰੋ ਕਰੋ ਕਰੋ।
ਉਹਨਾਂ ਨਾਲ ਮਿਲਿਆ ਹੋਇਆ ਜੀ, ਉਹਨਾਂ ਤੋਂ ਦੋ ਦਾਰੂ ਕੀ ਬੋਤਲਾਂ ਲਿੱਤੀਆਂ ਨੇ।
ਮੈਡਮ, ਪਤਾ ਕੀ ਗੱਲ ਓਏ ਯਾਰ, ਬਲੇਮ ਨਾ ਲਾ।
ਬਲੇਮ ਲਈ ਲਿੱਤੀ ਤਾਂ ਹੀ ਨਹੀਂ ਜਾਣ ਦਿੱਤਾ।
ਸਵੇਰ ਦਾ ਨਾ, ਸਵੇਰ ਦਾ ਡਿਊਟੀ ਤੇ ਆ ਵੀਰੇ।
ਤੁਸੀਂ ਫਿਰ ਅੰਦਰ ਕਿਉਂ ਨਹੀਂ ਆਉਂਦੇ ਸਾਨੂੰ?
ਮੈਡਮ, ਪਤਾ ਚੱਕਰ ਕੀ ਆ ਜੀ?
ਹੈਲੋ, ਗੱਡੀ ਐਂਟਰੀ
ਮੈਂ ਸਾਰੀ ਗੱਲ ਦੱਸਦਾ ਜੀ। ਮੈਂ ਪਿਛਲੇ ਗੇਟ ਤੇ ਸੀ, ਆਹ ਗੇਟ ਥੋੜਾ ਜਿਹਾ ਖੁੱਲਾ ਸੀ, ਇੱਕ ਗੱਡੀ ਆਈ ਅੰਦਰ, ਤੇਜ਼ ਭੱਜ ਗਈ ਆ। ਉਹ ਤੇਜ਼ ਗਈ ਆ ਤਾਂ ਅਸੀਂ ਰੋਕਦੇ ਰਹੇ ਉਹਨੂੰ। ਮੁੜ ਕੇ ਆ ਬੰਦੇ ਆ ਗਏ, ਪੁਲਿਸ ਵਾਲੇ ਆ ਗਏ।
ਤੁਸੀਂ ਸਾਨੂੰ ਕਿਉਂ ਰੋਕਿਆ?
ਪਹਿਲਾਂ
ਮੀਡੀਆ ਨੂੰ ਅੰਦਰ ਆਉਣ ਤੋਂ ਕਿਉਂ ਰੋਕਿਆ?
ਯਾਰ, ਮੀਡੀਆ ਨੂੰ ਹੁਣ
ਨਹੀਂ,
ਕਿੰਨੀ
ਪ੍ਰਿੰਸੀਪਲ ਦੇ ਡਰ ਕਰਕੇ,
ਸੁਣੋ ਮੇਰੀ ਗੱਲ।
ਦੇਰ ਪਹਿਲਾਂ ਗੱਡੀ ਗਈ ਸੀ ਅੰਦਰ?
ਪ੍ਰਿੰਸੀਪਲ ਦੇ ਡਰ ਸਾਹਿਬ, ਪ੍ਰਿੰਸੀਪਲ ਸਾਹਿਬ ਕਰਕੇ
ਨਹੀਂ, ਕੱਲ ਨੂੰ
ਤੁਹਾਡਾ ਕਹਿਣਾ ਗੇਟ।
ਆ ਰੋਕੇ ਆ। ਕਿਉਂ ਇੰਨੇ ਬੰਦੇ ਕਿਸ ਤਰ੍ਹਾਂ ਵਾੜ ਲੈਂਦੇ
ਕਿੰਨੀ ਕੁ ਦੇਰ ਹੋਈ ਹੈ ਜੀ?
ਭਾਜੀ, ਗੱਡੀ ਕਿੰਨੇ ਵਜੇ ਅੰਦਰ ਗਈ ਸੀ?
ਮੈਡਮ? ਸਾਰੇ ਬਾਹਰਲੇ ਬੰਦੇ ਨੇ।
ਭਾਜੀ, ਤੁਹਾਡਾ ਸ਼ੁਭ ਨਾਮ ਕੀ ਸਭ ਤੋਂ ਪਹਿਲਾਂ?
ਤੁਸੀਂ।
ਚੌਂਕੀ ਇੰਚਾਰਜ ਮਰਾਟੋ ਜੀ।
ਮਰਾਟੋ ਜੀ, ਕੀ ਹੋਇਆ? ਕਿਹੜੀ ਜਗ੍ਹਾ ਦਾ ਵਾਕਿਆ ਜੀ?
ਜੀਐਨਈ ਕਾਲਜ ਦੇ ਵਿੱਚ ਜੀ।
ਕੀ ਹੋਇਆ ਕੀ ਜੀ?
ਉਹ ਗੱਡੀ ਫੜੀ ਹੈ ਜੀ, ਉਹਦੇ ਵਿੱਚ ਸ਼ਰਾਬ ਦੀ ਇੱਕ ਪੇਟੀ ਸੀਗੀ।
ਕਿਹੜੀ ਪਾਰਟੀ ਦੇ ਸਟicker ਵੀ ਲੱਗੇ ਹੋਏ ਆ?
ਆ ਤੁਸੀਂ ਦੇਖ ਹੀ ਲਿਆ ਸਟਿੱਕਰ ਤਾਂ ਫਿਰ ਜਿਹਦੇ ਲੱਗੇ ਹੋਏ।
ਕਿਹੜੀ ਪਾਰਟੀ ਜੀ? ਸਰ, ਪਤਾ ਲੱਗਿਆ ਕਿ ਸ਼ਰਾਬ ਕਿੰਨੀ ਮਾਤਰਾ 'ਚ ਫੜੀ ਗਈ?
ਇੱਕ ਪੇਟੀ ਸ਼ਰਾਬ
ਨਹੀਂ ਸਰ, ਇਹ ਕਿਹੜੀ ਪਾਰਟੀ ਦੀ ਹੈ ਵੈਸੇ ਗੱਡੀ ਤੁਸੀਂ ਲੈ ਕੇ ਵੀ ਜਾ ਰਹੇ ਹੋ?
ਦੀ। ਬੀਜੇਪੀ ਦੀ, ਤੁਸੀਂ ਵੇਖ ਲਿਆ ਸਟਿੱਕਰ ਲਾ ਵੇਖ ਲੈਣਾ।
ਬੀਜੇਪੀ।
ਮੈਂ ਬੀਜੇਪੀ।
ਤੇ ਕੋਈ ਵਿਧਾਇਕ ਵੀ ਮੌਕੇ ਤੇ ਪਹੁੰਚੇ ਆ?
ਹਾਂ, ਮੈਡਮ ਸ਼ੀਨਾ ਜੀ ਪਹੁੰਚੇ ਸੀ।
ਹਾਂ, ਕੀ ਰਿਕਵਰ ਕਰ ਲਈ ਗੱਡੀ?
ਕਰ ਲਈ ਜੀ, ਉਹ ਖੜੀ ਤੁਹਾਡੇ ਸਾਹਮਣੇ।
ਕੋਈ ਨੌਜਵਾਨ ਵੀ ਫੜੇ ਜੀ?
ਨਹੀਂ, ਹਜੇ ਕੋਈ ਨਹੀਂ ਫੜਿਆ।
ਜਾਂਚ ਕੀਤੀ ਜਾ ਰਹੀ?
ਕਰ ਰਹੀ ਹੈ ਜੀ।
ਠੀਕ।
ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਪਹੁੰਚੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ। ਤਾਂ ਦੇਖਿਆ ਜਾਵੇ ਤਾਂ ਚੋਣ ਜਾਬਤਾ ਲੱਗਿਆ ਹੋਇਆ, ਪਰ ਚੋਣ ਜਾਬਤਾ ਲੱਗਣ ਦੇ ਬਾਵਜੂਦ ਵੀ ਜਿਹੜਾ ਕਿ ਅਜਿਹੀਆਂ ਚੀਜ਼ਾਂ ਗੱਡੀਆਂ ਦੇ ਵਿੱਚੋਂ ਬਰਾਮਦ ਹੋ ਰਹੀਆਂ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।